ਗੁਰਬਾਣੀ ਕਿਸ ਤਰ੍ਹਾਂ ਚਮਤਕਾਰ ਕਰਦੀ ਆ, ਅੱਜ ਅਸੀਂ ਉਹਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵੀਡੀਓ ਦਾ ਤੁਹਾਨੂੰ ਖਰਚਾ ਦੇਣਾ ਪਏਗਾ। ਉਹ ਖਰਚਾ ਇਹ ਹੈ ਕਿ ਇਸ ਵੀਡੀਓ ਨੂੰ ਲਾਈਕ ਕਰਨਾ ਹੈ ਤੇ ਘੱਟ ਤੋਂ ਘੱਟ ਪੰਜ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਭੇਜਣਾ ਹੈ। ਇਹ ਜਿਹੜਾ ਮੈਂ ਵੀਡੀਓ ਬਣਾ ਰਿਹਾ ਵਾਂ, ਇਹ ਸਮਝ ਲਓ ਰੱਬ ਦੀ ਮਰਜ਼ੀ ਨਾਲ ਬਣ ਰਿਹਾ। ਇਹ ਮੈਨੂੰ ਜੋ ਸ਼ਿਕਸ਼ਾ ਮਿਲੀ ਆ, ਇਹ ਮੈਂ 17 ਬੰਦਿਆਂ ਨੂੰ ਦੱਸਿਆ ਸੀ ਤੇ ਜੋ 16 ਬੰਦੇ ਕਾਮਯਾਬ ਹੋ ਗਏ ਆ। ਗੁਰਬਾਣੀ ਕਿਸ ਤਰ੍ਹਾਂ ਚਮਤਕਾਰ ਕਰਦੀ ਆ, ਅੱਜ ਅਸੀਂ ਉਹਦੀ ਗੱਲ ਕਰਾਂਗੇ। ਹੁਣ ਕਰਨਾ ਕੀ ਹੈ? ਰਾਤ ਨੂੰ ਸੌਣ ਲੱਗੇ ਸਭ ਤੋਂ ਪਹਿਲਾਂ ਤੁਸੀਂ ਹੱਥ ਮੂੰਹ ਧੋਣਾ ਹੈਗਾ, ਇੱਥੋਂ ਤੱਕ ਬਾਹਾਂ ਤੇ ਗੋਡਿਆਂ ਤੱਕ ਪੈਰ, ਤੇ ਮੂੰਹ ਚੰਗੀ ਤਰ੍ਹਾਂ ਧੋ ਕੇ ਫਿਰ ਤੁਸੀਂ ਆਸਣ ਲਗਾ ਕੇ ਬਹਿ ਜਾਣਾ ਹੈ। ਆਪਣੀ ਮੰਜੀ ਤੇ ਬਹਿ ਜਾਓ, ਭੁੰਜੇ ਬਹਿਣਾ ਭੁੰਜੇ ਬਹਿ ਜਾਓ। ਇੱਥੇ ਲਿਖਣਾ ਹੈ 1176, 1176। ਚਾਹੇ ਹਰੇ ਰੰਗ ਨਾਲ ਲਿਖ ਲਓ, ਚਾਹੇ ਨੀਲੇ ਨਾਲ ਲਿਖ ਲਓ। ਅਗਰ ਦਿਨੇ ਵੀ ਲਿਖਣਾ ਚਾਹੋ ਤੇ ਇੱਥੇ ਲਿਖੋ ਬਾਂਹ ਦੇ ਇਸ ਜਗ੍ਹਾ 1176, ਹਰੇ ਰੰਗ ਨਾਲ, ਪੈਸਾ ਆਏਗਾ। ਨੀਲੇ ਰੰਗ ਨਾਲ ਲਿਖੋ, ਜੋ ਵੀ ਤੁਹਾਡੀ ਇੱਛਾ ਹੈ ਉਹ ਪੂਰੀ ਹੋਏਗੀ, ਉਹ ਵੀ ਗਰੰਟੀ ਦੇ ਨਾਲ। ਉਹ ਲੋਕਾਂ ਦੀ ਹੋਈ ਆ ਔਰ ਹੋ ਰਹੀ ਆ। ਹੁਣ ਕਰਨਾ ਕੀ ਹੈ? ਇੱਥੇ ਨੀਲੇ ਰੰਗ ਨਾਲ ਨੰਬਰ ਲਿਖੋ ਔਰ ਹੱਥ ਜੋੜ ਕੇ ਬਹਿ ਜਾਓ ਔਰ ਕੀਰਤਨ ਸੋਹਿਲੇ ਦਾ ਪਾਠ ਕਰਨਾ ਹੈ ਪੂਰਾ। ਪਾਠ ਕਰਨ ਤੋਂ ਬਾਅਦ ਫਿਰ ਅਗਲਾ ਸ਼ਬਦ ਹੈ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁ ਛੰਦਾ, ਤੂੰ ਤੇ ਸਭ ਕੁਝ ਮੈਨੂੰ ਸੌਂਪਿਆ, ਜਾ ਤੇਰਾ ਬੰਦਾ। ਇਹ ਸ਼ਬਦ ਤੁਸੀਂ ਪੜ੍ਹਨਾ ਹੈਗਾ ਪੰਜ ਵਾਰੀ। ਉਸ ਤੋਂ ਬਾਅਦ ਬਿਲਾਵਲ ਮਹੱਲਾ ਪੰਜਵਾਂ, ਤਾਤੀ ਵਾਉ ਨ ਲਾਗਈ, ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਾਰ, ਦੁਖ ਲੱਗੇ ਨਾ ਭਾਈ। ਇਹ ਵੀ ਪੰਜ ਵਾਰੀ ਪੜ੍ਹਨੀ ਆ। ਧਨਾਸਰੀ ਮਹੱਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਇਹ ਪੰਜ ਵਾਰੀ ਪਾਠ ਕਰਨਾ ਹੈ। ਉਸ ਤੋਂ ਬਾਅਦ ਮੇਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਜੋ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਵਾਲਾ ਸ਼ਬਦ ਪੜ੍ਹਨਾ ਹੈ। ਇਹ ਸ਼ਬਦ ਵੀ ਤੁਸੀਂ 11 ਵਾਰੀ ਪੜ੍ਹਨਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ 11 ਵਾਰੀ ਕਰਨ ਤੋਂ ਬਾਅਦ ਫਿਰ ਤੁਸੀਂ ਆਪਣਾ ਹੱਥ ਜਿੱਥੇ ਲਿਖਿਆ ਸੀ ਨਾ ਨੰਬਰ, ਉੱਥੇ ਦੂਜੇ ਰੱਖ ਲੈਣਾ ਹੈ ਔਰ ਆਪਣਾ ਐਸ ਜਗ੍ਹਾ ਲਗਾ ਲੈਣਾ ਹੈ। ਇਹਨੂੰ ਕਹਿੰਦੇ ਹਾਰਟ ਚੱਕਰਾ। ਹਾਰਟ ਚੱਕਰਾ ਲਗਾ ਕੇ ਫਿਰ ਅੱਖਾਂ ਬੰਦ ਕਰਕੇ ਜੋ ਤੁਹਾਡੀ ਇੱਛਾ ਹੈਗੀ ਆ, ਉਹ 11 ਵਾਰੀ ਦੁਹਰਾ ਦਿਓ। ਮੈਨੂੰ ਆਹ ਮਿਲ ਜਾਏ ਜਾਂ ਮੈਨੂੰ ਆਹ ਮਿਲ ਜਾਏ, ਮੈਨੂੰ ਆਹ ਮਿਲ ਜਾਏ, ਮੈਨੂੰ ਜੋ ਵੀ ਤੁਸੀਂ ਚਾਹੀਦਾ। ਕੋਸ਼ਿਸ਼ ਕਰਨਾ ਹੈ ਕਿ ਇੱਕੋ ਆਪਣੀ ਖੁਆਇਸ਼ ਮੰਗਣਾ। ਜਦੋਂ ਇਹ ਤੁਹਾਡੀ ਖੁਆਇਸ਼ ਪੂਰੀ ਹੋ ਜਾਏ ਤਾਂ ਫਿਰ ਅਗਲੀ ਖੁਆਇਸ਼ ਤੇ ਚਲੇ ਜਾਣਾ। ਔਰ ਇਹ ਤੁਸੀਂ 11 ਵਾਰੀ ਖੁਆਇਸ਼ ਬੋਲਣੀ ਆ ਔਰ ਫਿਰ ਉਸ ਤੋਂ ਬਾਅਦ ਕਹਿਣਾ, ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ। ਵਾਹਿਗੁਰੂ ਦਾ ਸ਼ੁਕਰ ਕਰਕੇ ਤੇ ਆਪਣਾ ਫਿਰ ਸੌਂ ਜਾਣਾ ਹੈ। ਤੁਸੀਂ ਦੇਖਣਾ ਕਿ ਤੁਹਾਡੀ ਜਿਹੜੀ ਇੱਛਾ ਹੈਗੀ ਹੈ ਨਾ, ਥੋੜ੍ਹੇ ਦਿਨ ਦੇ ਵਿੱਚ ਹੀ ਤੁਸੀਂ ਮਹਿਸੂਸ ਕਰੋ ਤੁਹਾਡੀ ਇੱਛਾ ਪੂਰੀ ਹੋ ਰਹੀ ਆ। ਤੁਹਾਡੀ ਇੱਛਾ ਹਰ ਹਾਲਤ ਵਿੱਚ ਪੱਕੇ ਤੌਰ ਤੇ ਪੂਰੀ ਹੋਏਗੀ। 17 ਭੈਣ ਭਰਾਵਾਂ ਨੂੰ ਇਹ ਮੈਂ ਸ਼ਬਦ ਦਿੱਤਾ ਸੀਗਾ, ਜਿਹਦੇ ਵਿੱਚੋਂ 16 ਨੇ ਆਪਣਾ ਫੀਡਬੈਕ ਦਿੱਤਾ ਆ ਕਿ ਉਹਨਾਂ ਦੀ ਜ਼ਿੰਦਗੀ ਪਲਟ ਗਈ। ਜਿਹੜਾ ਨੰਗੇ ਪੈਰ ਚੱਲਦਾ ਸੀਗਾ, ਉਹ ਅੱਜ ਮੋਟਰਸਾਈਕਲ ਤੇ ਚੱਲ ਰਿਹਾ ਹੈ। ਉਹ ਵੀ ਕਿੰਨੇ ਦਿਨ 'ਚ? ਮਹੀਨਾ ਵੀ ਨਹੀਂ ਹੋਇਆ ਉਹਨੂੰ ਪੂਰਾ। ਤੁਸੀਂ ਵੀ ਕਰਕੇ ਦੇਖੋ, ਗੁਰਬਾਣੀ ਜ਼ਿੰਦਗੀ ਜ਼ਰੂਰ ਪਲਟੇਗੀ। ਫੇਰ ਇੱਕੋ ਰਿਕੁਐਸਟ, ਬੇਨਤੀ, ਜਿਹੜਾ ਵੀ ਵੀਡੀਓ ਦੇਖੇ, ਇਹਨੂੰ ਲਾਈਕ ਜ਼ਰੂਰ ਕਰੇ ਔਰ ਆਪਣੇ ਪੰਜ ਸਾਥੀਆਂ ਕੋਲ ਭੇਜੇ। ਔਰ ਤੁਹਾਡੀ ਜ਼ਿੰਦਗੀ 'ਚ ਉਹ ਕਾਰਨਾਮਾ ਹੋਏਗਾ ਜਾਂ ਚਮਤਕਾਰ ਹੋਏਗਾ, ਤੁਸੀਂ ਕਦੀ ਕਲਪਨਾ ਨਹੀਂ ਕੀਤੀ ਹੋਏਗੀ। ਕਿਉਂਕਿ ਗੁਰਬਾਣੀ ਦੀ ਸ਼ਕਤੀ ਕੀ ਆ, ਸਾਥੋਂ ਛੁਪਾਈ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।